ਬੇਟਾ 28 ਸਾਲ ਦਾ ਪੰਜ 28 ਦਿਨ ਹੋ ਗਏ ਉਹ ਫਿਰ ਮਤਲਬ ਕਾਫੀ ਟ ਲੈ ਉਹਦੇ ਦੋਨੇ ਕਿੱਲ ਨਹੀਂ ਆ ਖਰਾਬ ਨਹੀਂ ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਆ ਵੀ ਸੱਚੇ ਪਾਤਸ਼ਾਹ ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ ਇਹਨਾਂ ਖਾਸ਼ਾ ਕਿਸੇ ਕਿਸੇ ਤੇ ਮੇਰੇ ਕੋਲ ਬਹੁਤ ਕੱਟ ਸ਼ਬਦ ਨੇ ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ। ਕੋਈ ਨਾ ਤੇ ਮੈਂ ਗੱਡੀ ਖੜਾ। ਮੇਰੇ ਤੋਂ ਸਰਕਾਰ ਤੋਂ ਵਿਦਿਆਧਾਰੀ। ਮੇਰੇ ਨੂੰ ਤੁਹਾਡੋਂ ਗਿਆਨ ਵੀ ਜ਼ਿਆਦਾ ਹੈ। ਜ਼ਿੰਦਗੀ ਦੀ ਦਰਸ਼ਨਸ਼ੀਲ ਵੀ ਜ਼ਿਆਦਾ ਹੈ। ਜੇ ਮੈਂ ਅੱਜ ਬੋਲਾਂ ਤਾਂ ਮੈਨੂੰ ਐ ਲੱਗਦਾ ਕਿ ਮੇਰੇ ਸ਼ਬਦ ਬਹੁਤ ਛੋਟੇ ਨੇ। ਹਾਂ ਐਨਾ ਜ਼ਰੂਰ ਹੈ ਕਿ ਮੈਂ ਇੱਕ ਕਿਸਾਨ ਦੀ ਧੀ ਹਾਂ। ਭੈਣ ਭਰਾ ਚਾਚੇ ਦਾਇ ਮੈਂ ਥੋੜੀ ਵੀ ਧੀ ਹਾਂ। ਥੋੜੀ ਭੈਣਾਂ ਥੋੜੇ ਬੱਚੇ ਹਨ। ਮੈਂ ਪੰਜਾਬ ਦੀ ਬੱਚੀ ਹਾਂ। ਪਿਛਲੀ ਵਾਰ ਵੀ ਜਿੰਨੀ ਥੋੜੀ ਬਹੁਤ ਮੈਂ ਤੁਹਾਡੀ ਹਾਜ਼ਰੀ ਲਗੀ ਮੈ ਲਈ ਮੈਂ ਗੱਲ ਕਹਿਣੀ ਹੁੰਦੀ ਆ ਵੀ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ ਆਪਣੀ ਬਾਣੀ ਚ ਵੀ ਲਿਖਿਆ ਹੈ ਕਿ ਗੱਥੀ ਦਾ ਜਾਇਜ਼ ਜਾਨ ਕੀ ਅਰਦਾਸ ਕਹਿੰਦੇ ਅਰਦਾਸ ਤੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਿੱਥੇ ਕਿਤੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਮੈਂ ਇੱਕ ਗੱਲ ਬਾਬੇ ਨਾਨਕ ਦੇ ਮੂਰੇ ਕਹਿਣੀ ਹੁੰਦੀ ਆ ਵੀ ਪ੍ਰਮਾਤਮਾ ਅਰਦਾਸ ਵੀ ਤਾਂ ਤੂੰ ਹੀ ਬਣਾਈ ਹੈ ਤੇ ਮੇਰੀ ਅਰਦਾਸ ਇਹ ਹੈ ਜਦੋਂ ਸ਼ੁਭ ਕਰਨ ਦੀ ਗੱਲ ਆਵੇ ਸੋਨਿਆ ਸਾਡੇ ਬਠਿੰਡੇ ਦਾ ਹੀ ਬੱਚਾ ਸਾਡੇ ਘਰ ਤੋਂ ਥੋੜੀ ਦੂਰ ਹੈ ਉਦੋਂ ਸੋਚੋ ਵੀ ਮੈਂ ਇੱਕ ਮਾਂ ਐ ਸਭ ਤੋਂ ਪਹਿਲਾਂ ਮੈਂ ਇੱਕ ਮਾਂ ਐ ਤੇ ਇਹ ਦਰਦ ਮਾਂ-ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਨੇ ਫਿਰ ਭੈਣਾਂ ਦੀ ਸ਼ਰਦਾ ਛਾਇਆ ਸੀ ਛੋਟੀਆਂ ਛੋਟੀਆਂ ਭੈਣਾਂ ਇੱਕ ਕਮਜ਼ੋਰ ਦੇ ਬਾਪ ਦਾ ਥੰਮ੍ਹ ਸੀ ਉਹ ਜਦੋਂ ਇਹ ਚੀਜ਼ਾਂ ਹੁੰਦੇ ਨੇ ਉਦੋਂ ਦਿਲ ਦਰਦਾ ਹੈ ਦਰਦਾ ਦਰ ਬੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ ਕਲੀਏ ਜਿਸਣੀ ਹੋ ਰਹੀ ਹੈ ਤੁਸੀਂ ਪਿੰਡਾਂ ਦੇ ਪਿੰਡ ਜਾ ਕੇ ਵੇਖ ਲਓ ਬਸਤੀਆਂ ਚ ਦੁਕਾਨਾਂ ਤੇ ਜਾ ਕੇ ਵੇਖ ਲਓ ਕੋਈ ਗਰੀਬ ਕੋਈ ਪਿੰਡ ਕੋਈ ਮਹੱਲਾ ਚਿੱਟੇ ਬਨੇ ਵਸੇ ਹਨ ਕਹਿੰਦੇ ਬਾਕੀ ਚੀਜ਼ਾਂ ਤੇ ਬੈਨ ਹੈ। ਛਿੱਟਾ ਜਿਹੜਾ ਆਮ ਦੇਖਦਾ। ਉਹ ਬੱਚੇ ਨੌਜਵਾਨ ਮਾਂ 9 ਮਹੀਨੇ ਪਹਿਲਾਂ ਢਿੱਡ ਤੇ ਰੱਖਦੇ। ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮੈਂ ਉਹਨੂੰ ਪੜ੍ਹਾਉਂਗੀ, ਮੈਂ ਉਹਨੂੰ ਲਿਖਾਉਂਗੀ। ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੇਗਾ। ਮੇਰੇ ਦੋਖੀ ਸੁਪਨਾ ਮੈਨੂੰ ਸੰਭਲਵਾ। ਕਹਿੰਦੇ ਜਦੋਂ ਇੱਕ ਬੱਚੇ ਦੀ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ ਉਹਦੇ ਇੱਕ ਦਿਨ ਹੀ ਹੁੰਦੇ। ਉਹਨੂੰ ਪਤਾ ਨਹੀਂ ਨਾਲ ਕਿੰਨੇ ਦਰਿਆਂ ਦੀ ਮੌਤ ਹੋਈ। ਕਿੰਨੇ ਕਰੋੜਾਂ ਸੁੱਖਣਿਆਂ ਦੀ ਮੌਤ ਹੋਈ। ਕਿਉਂਕਿ ਮੈਂ ਇਹਨੇ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦਾ। ਜੇ ਘਰ ਦਾ ਬੱਚਾ ਸੌਂਦੇ ਸਮੇਂ ਨਾ ਤੇ ਮਾਂ ਉਹਦੇ ਕੋਲੇ ਦੱਸ ਗਏ ਕਿ ਡਰਦੀ ਆ ਵੀ ਕਿਉਂ ਸੁੱਤਾ ਮੈਂ। ਉੱਠ ਘਰ ਸੁਣ ਲੈ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ। ਉਦੋਂ ਆਪਣੇ ਕੋਲੇ ਕੁਝ ਨਹੀਂ ਪੈਂਦਾ। ਕੁਝ ਨਹੀਂ ਪੈਂਦਾ। ਇਹ ਫਿਰ ਜਦੋਂ ਮਾਪਾਂ ਕੋਲੇ ਕੁਝ ਨਹੀਂ ਬਚਦਾ ਫਿਰ ਉਹ ਤਾਂ ਕਮਜ਼ੋਰਾਂ ਤੇ ਜਦੋਂ ਇਹ ਸਰਕਾਰਾਂ ਵਾਰ ਕਰਦੀਆਂ ਨੇ ਇੱਕ ਤਾਂ ਯਾਦ ਰੱਖਿਓ ਅੱਜ ਨਹੀਂ ਤਾਂ ਕੱਲ ਬਾਬੇ ਨਾਨਕ ਦੀ ਤੱਕੜੀ ਨੇ ਬਰਾਬਰ ਤੋਲਣਾ ਹੀ ਤੋਲਣਾ ਮੇਰੀ ਗੱਲ ਯਾਦ ਰੱਖਿਓ ਮੈਨੂੰ ਆਪੇ ਗੁਰੂ ਸਾਹਿਬ ਤੇ ਇੰਨਾ ਵਿਸ਼ਵਾਸ ਹੈ ਭਾਵੇਂ ਮੈਂ ਇੱਕ ਸਿੰਗਰ ਹਾਂ ਮੈਨੂੰ ਲੋਕ ਗਾਉਣ ਵਾਲੇ ਕਹਿੰਦੇ ਨੇ ਹੈ ਨਾ ਵੀ ਯਾਰ ਇਹ ਗਾਉਣ ਆਏ ਨੇ ਪਰ ਜਦੋਂ ਚੰਗੇ ਸੰਸਕਾਰ ਹੋਣ ਚੰਗੇ ਮੱਥ ਹੋਵੇ ਹੁਣ ਪਾਣਾ ਮੇਰਾ ਪਤੀ ਜਾਈ ਲੱਗਿਆ ਜੀ ਸ਼ੁਭ ਤੋ ਬਾਦ ਸਾਰੇ ਬੱਚੇ ਮੈਨੂੰ ਸਿੱਧੂ ਤੋ ਬਾਦ ਭੂਆ ਜੀ ਕਹਿਣ ਲੱਗੇ ਤੇ ਤੁਸੀਂ ਸਾਰੇ ਬੱਚੇ ਮੇਰੇ ਪਤੀ ਜੇ ਹੋ ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਓ ਜੜ ਪੱਟੀ ਦਾ ਕਿਸੇ ਵੀ ਭਰਾ ਦੀ ਕਿਸੇ ਵਰਧਾਈ ਦੀ ਕਾ ਉਹ ਕਹਿੰਦੇ ਸੁਣਨੇ ਹੋਵੇ ਕਿਸੇ ਮਾਂ ਦੀ ਕੁਕ ਸੁਣਨੇ ਹੋਵੇ ਜਦੋਂ ਆਪਾਂ ਸ਼ਾਂਤ ਬਾਈ ਤਰੀਕੇ ਨਾਲ ਇਸ ਧਾਰਨੇ ਨੂੰ ਕਰ ਰਹੇ ਹਾਂ ਸਾਡੇ ਬਜ਼ੁਰਗ ਬੈਠੇ ਐ ਸੂਸ ਬਾਤ ਬੈਠੇ ਨਹੀਂ ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਤੇ ਜੋਸੀ ਮੰਗਦੇ ਆ ਉਹ ਸਾਨੂੰ ਦਿੱਤਾ ਜਾਂਦਾ ਨਹੀਂ ਤਾਂ ਫਿਰ ਸੂਰਮੇ ਮਦਾਨਾ ਚ ਭਾਈ ਦੇ ਨਹੀਂ ਮੇ ਆਵੇ ਨੇਰੀ ਆਵੇ ਤੇ ਆਪਾਂ ਤਾਂ ਇੱਕ ਇੱਕ ਦੀ ਦੁਆਵਾਂਗੇ ਤੇ ਸਾਡੇ 10ਵੇਂ ਪਾਸ਼ਾ ਨੇ ਤਾਂ ਕਿਹਾ ਸੀ ਕਿ ਚਾਰ ਬੁਏ ਤੋਂ کیا ਹੁਆ ਜੀਵਤ ਕਈ ਹਸਾ ਤੇ ਮੈਂ ਇੱਕ ਗੱਲ ਕਹਿਣੀ ਆ ਤਰ ਤਰ ਕੇ ਬਦਲੇ ਸੋਣੋਂ ਕੰਨੀ ਬੰਦੇ ਦਾ ਗੈਨ ਕਰਣ ਕਮਾ ਦਰਨਾ ਚੋ ਸੂਰ ਮੇਰਾ ਦਾ ਕੰਮ ਨਹੀਂ ਜਾਣਾ ਤਾਜ ਮਦਾਰਨਾ ਚੋ ਫਰ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸ ਜੀ ਤੇਰਾ ਕਲਵੀਆ ਕੇਤੇ ਹਰਤਵਾਸ ਜੀ ਫਰ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸ ਜੀ ਤੇਰਾ ਕਲਵੀਆ ਕੇਤੇ ਹਰਤਵਾਸ ਜੀ ਹੱਕ ਜਿਸ ਤੇ ਖੰਡਾ ਚਮਕੇ ਹੈ ਕਰਤਾਨਾ ਤੂੰ